ਹਾਂਜੀ ਦੋਸਤੋ, ਮੈਂ ਪਹੁੰਚਾ ਅੱਜ ਟਾਂਡਾ ਉਲਮੜ ਵਿੱਚ। ਤੇ ਤੁਸੀਂ ਵੀ ਪੈਟਰੋਲ ਪਵਾ ਪਾ ਕੇ ਹੋ ਗਏ ਹੋ ਪਰੇਸ਼ਾਨ, ਤੇ ਅੱਜ ਆਪਾਂ ਉਹਦਾ ਕਰਾਂਗੇ ਹੱਲ, ਕਿਉਂਕਿ ਮੈਂ ਅੱਜ ਸ਼ਰਮਾ ਏਜੰਸੀ ਵੱਲ। ਸੋ ਆਪਾਂ ਕਰਾਂਗੇ ਉਹਨਾਂ ਦੇ ਓਨਰ ਨਾਲ ਅੱਜ ਗੱਲਬਾਤ ਤੇ ਚੱਲਦੇ ਹਾਂ ਅੰਦਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਰ।
ਹੋਰ ਵੀਰ ਜੀ, ਮੈਂ Alaf TV ਤੋਂ ਆਇਆ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ, ਸੋ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਆ ਵੀ ਅੱਜ ਜਿਹੜਾ ਇਹ ਇਲੈਕਟ੍ਰਿਕ ਸਕੂਟੀ, ਇਹਦਾ ਬਹੁਤ ਕਰੇਜ਼ ਆ ਹਨਾ, ਇਹ ਇਹਦਾ ਪੂਰਾ ਦੌਰ ਅੱਜ ਕੱਲ੍ਹ ਛਾਈ ਹੋਈ ਆ।
ਹਾਂਜੀ ਹਾਂਜੀ,
ਸੋ ਆਪਾਂ ਇਹਦੇ ਬਾਰੇ ਤੁਹਾਡੇ ਕੋਲ ਜਾਣਕਾਰੀ ਲੈਣੀ ਆ ਵੀ ਆਪਣੇ ਕੋਲ ਕਿਹੜੇ ਕਿਹੜੇ ਮਾਡਲ ਆ ਤੇ ਕੀ ਕੀ ਤੁਸੀਂ ਰੱਖਿਆ ਹੈ।
ਬਿਲਕੁਲ ਜੀ, ਬਿਲਕੁਲ। ਅੱਜ ਕੱਲ੍ਹ ਸਰ ਲੋਕ ਪੈਟਰੋਲ ਤੋਂ ਵੀ ਪਰੇਸ਼ਾਨ ਆ ਰੋਜ਼ ਪਵਾਉਣ ਨਾਲ।
ਜੀ, ਆਜੋ ਆਪਾਂ ਉੱਥੇ ਹੀ ਗੱਲ ਕਰੀਏ, ਲਾਗੇ ਚੱਲਦੇ ਆਜੋ।
ਠੀਕ ਹੈ,
ਸਾਨੂੰ ਦੱਸਿਓ ਨਾਲੇ ਉਹਦੀਆਂ ਵਿਸ਼ੇਸ਼ਤਾਵਾਂ ਬਾਰੇ।
ਠੀਕ ਹੈ। ਲਓ ਜੀ, ਤੁਹਾਨੂੰ ਆਪਾਂ ਦਿਖਾਉਂਦੇ ਆ ਜੀ ਸਾਰੇ ਮਾਡਲ, ਜਿਹੜੇ ਜਿਹੜੇ ਸਾਡੇ ਮਾਡਲ।
ਆਜੋ ਜੀ, ਆਜੋ ਜੀ।
ਤੇ ਇਹ ਹੈਗਾ ਜੀ ਅਰਬਨ ਦੇ,
ਜੀ, ਅਰਬਨ ਕੰਪਨੀ ਦੀ ਆ ਆਪਣੇ ਕੋਲ ਇਲੈਕਟ੍ਰਿਕ ਸਕੂਟਰੀ ਆ।
ਅਰਬਨ ਕੰਪਨੀ ਦੀ ਹੈ ਜੀ ਇਹ, ਠੀਕ ਹੈ ਜੀ।
ਹਾਂਜੀ, ਤੇ ਸਾਨੂੰ ਇਹ ਕਿੰਨੇ ਤਰ੍ਹਾਂ ਦੇ ਮਾਡਲ ਇੱਥੇ ਇਸ ਵੇਲੇ?
ਇਹ ਇਸ ਲਈ ਜੀ ਚਾਰ ਤਰ੍ਹਾਂ ਦੇ ਮਾਡਲ ਇੱਥੇ ਖੜੇ ਆ।
ਅੱਛਾ ਜੀ।
ਇਹਨਾਂ 'ਚ ਤੁਹਾਨੂੰ ਹਰੇਕ ਦੇ ਵਿੱਚ ਤਿੰਨ ਰੰਗ ਮਿਲਣਗੇ, ਇਹਨਾਂ 'ਚ ਬਲੈਕ, ਵਾਈਟ ਤੇ ਗ੍ਰੇ, ਇਹ ਤਿੰਨ ਕਲਰ ਮਿਲਣੇ।
ਜੀ ਜੀ ਜੀ। ਸਾਨੂੰ ਪਹਿਲਾਂ ਅੱਜ ਤਾਂ ਯੂ ਲਿਖਿਆ ਅਰਬਨ, ਗ੍ਰੀਨ ਕਲਰ ਜਾਂ ਮਾਰਕਾ ਬਹੁਤ ਸੋਹਣਾ। ਮੈਂ ਇਹਦੇ ਬਾਰੇ ਦੱਸਿਆ ਵੀ ਇਹ ਇਹਦੇ ਇਹਦੀ ਕੀ ਖੂਬੀਆਂ ਨੇ।
ਇਹ ਜੀ ਅਸੀਂ ਬਹੱਤਰ ਵੋਲਟ ਸਰ ਵੇਚੀਦਾ ਆ।
ਜੀ
ਇਹ ਸੱਠ ਕਿਲੋਮੀਟਰ ਪਲੱਸ ਚੱਲ ਜਾਂਦਾ ਹੈ।
ਜੀ
ਤੇ ਸਭ ਤੋਂ ਜਿਹੜਾ ਟੌਪ ਮਾਡਲ ਆ ਉਹ ਇਹ ਹੈ ਜੀ,
ਜੀ। ਅੱਛਾ, ਇਹ ਸਭ ਤੋਂ ਟੌਪ ਮਾਡਲ ਆ।
ਸਭ ਤੋਂ ਟੌਪ ਮਾਡਲ ਹੈ ਜੀ ਇਹ।
ਜੀ
ਤੇ ਜਿਹੜਾ ਇਹ ਹੈ, ਇਹ ਚੱਲ ਚੱਲਦਾ ਵੀ ਬੜਾ ਅੱਛਾ ਆ, ਤਾਂ ਵਧੀਆ ਕੁਆਲਿਟੀ ਆ, ਸਭ ਤੋਂ ਉੱਪਰ ਕੁਆਲਿਟੀ ਇਹਦੀ ਹੈ।
ਜੀ। ਤੇ ਤੁਸੀਂ ਇਹਦੇ ਨਾਲ ਦੇ ਜਿਹੜੇ ਪੀਸ ਵੇਚੇ ਵੀ ਹੋਣਗੇ, ਤੇ ਜਿਹੜੇ ਹੈ ਕਸਟਮਰ ਕਿੱਦਾਂ ਦਾ ਰਿਸਪੌਂਸ ਆ ਉਹਨਾਂ ਦਾ ਮਿਲਦਾ?
ਹਾਂਜੀ ਹਾਂਜੀ, ਬਹੁਤ ਜੀ ਬਹੁਤ ਵਧੀਆ ਹੈ ਜੀ ਰਿਸਪੌਂਸ ਇਹਦਾ।
ਜੀ
ਤੇ ਇਹ ਜਿੰਨੇ ਵੀ ਮਾਡਲ ਆ ਨਾ, ਜਿਹੜਾ ਜਿਹੜਾ ਵੀ ਲੈ ਕੇ ਗਿਆ ਹੈ, ਸੈਨਪੁਰ ਵੀ ਲੈ ਕੇ ਗਏ ਆ, ਇੱਕ ਟਾਂਡੇ ਵੀ ਦੋ ਲੈ ਕੇ ਗਏ ਆ, ਉਹ ਜਿੰਨੇ ਵੀ ਲੈ ਕੇ ਗਏ ਨਾ, ਉਹ ਇਸ ਲਈ ਇਹਨੂੰ ਹੀ ਜ਼ਿਆਦਾ ਲਾਈਕ ਕਰਦੇ ਆ, ਕਿਉਂਕਿ ਇਹਦਾ ਜਿਹੜਾ ਫੀਚਰ ਇਹਦੇ 'ਚ ਬਹੁਤ ਆ।
ਜੀ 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 ਜੀ। ਅੱਛਾ, ਇਹਦੀ ਡਿਮਾਂਡ ਮਤਲਬ ਕਿ ਜ਼ਿਆਦਾ ਹੀ ਆ।
ਹਾਂ, ਤਾਂ ਜਾਂ ਦੂਸਰੇ ਨੰਬਰ ਤੇ ਇਸ ਮਾਡਲ ਦੀ ਡਿਮਾਂਡ ਜ਼ਿਆਦਾ।
ਚਲੋ,
ਇਹ ਸਾਰੇ ਜ਼ਿਮੀਂਦਾਰ ਵਗੈਰਾ, ਹਾਂਜੀ ਹਾਂਜੀ, ਇਹ ਸਾਰੇ ਜ਼ਿਮੀਂਦਾਰ ਲੈ ਕੇ ਜਾਂਦੇ ਜੀ।
ਆਹ ਵਾਲਾ ਜਿਹੜਾ ਜੀ। ਅੱਛਾ ਜੀ, ਤੇ ਇਸ ਮਾਡਲ ਦਾ ਕੀ ਨਾਮ ਆ? ਸੋ ਭਾਜੀ, ਕਿੰਨੇ ਸਾਲ ਹੋ ਗਏ ਆਪਾਂ ਨੂੰ ਇਹ ਜਿਹੜੀ ਆ ਕਿ ਸ਼ੁਰੂਆਤ ਕੀਤੀ ਕੰਮ ਦੀ?
ਇਹ ਜੀ ਆਪਾਂ ਕਰੋਨਾ ਵੇਲੇ ਪੰਜ ਸਾਲ ਤੋਂ ਪਲੱਸ ਹੋ ਗਏ ਜੀ ਸਾਨੂੰ ਇਹ ਚੀਜ਼ਾਂ ਵੇਚਦਿਆਂ ਨੂੰ।
ਅੱਛਾ ਜੀ, ਠੀਕ ਹੈ ਜੀ।
ਅਸੀਂ ਪਹਿਲਾਂ ਗੁਜਰਾਤ ਤੋਂ ਜੋ ਬਾਈਕ ਮੰਗਾਉਂਦੇ ਸੀ, ਉਹ ਵੇਚਦੇ ਹੁੰਦੇ ਸੀ।
ਜੀ। ਅੱਛਾ ਜੀ।
ਅੱਜ ਕੱਲ੍ਹ ਸਾਨੂੰ ਇਹ ਲੋਕਲ ਬ੍ਰਾਂਡ ਆ ਆਪਣੇ, ਇਹ ਅਰਬਨ ਦਾ ਵੇਚ ਰਹੇ ਆ।
ਜੀ, ਤੇ ਸਾਨੂੰ
ਇਹਦੇ 'ਚ ਸਾਨੂੰ ਇੱਕ ਜਿਹੜੀ ਅਰਬਨ ਦਾ ਮਾਡਲ ਹੈ, ਜੇ ਹਰੇਕ ਦੇ ਵਿੱਚ ਚਾਰ ਬੈਟਰੀ, ਪੰਜ ਬੈਟਰੀ, ਛੇ ਬੈਟਰੀ, ਜਿੰਨੀ ਵੀ ਤੁਸੀਂ ਐਵਰੇਜ ਨਾਲ ਲੈਣੀ ਆ ਉਹ ਚੀਜ਼ ਪਰਚੇਜ ਕਰ ਸਕਦੇ।
ਅੱਛਾ ਜੀ ਜੀ, ਮਤਲਬ ਜਿੰਨੀ ਤੁਸੀਂ ਐਵਰੇਜ ਲੈਣੀ ਓਨੀਆਂ ਬੈਟਰੀਆਂ
ਤੁਸੀਂ ਜਿੰਨੀ ਤੁਹਾਨੂੰ ਰੇਂਜ ਚਾਹੀਦੀ ਆ, ਉਸ ਹਿਸਾਬ ਨਾਲ ਤੁਹਾਨੂੰ ਆਪਾਂ ਤਿਆਰ ਕਰਕੇ ਦੇਵਾਂਗੇ।
ਤਿਆਰ ਕਰਕੇ ਦਓਗੇ। ਤੇ ਸਾਨੂੰ ਜਰਾ ਕੁ ਦੱਸਿਓ ਇਹਨਾਂ ਮਾਡਲਾਂ ਵਿੱਚ ਕੀ ਕੀ ਫਰਕ ਹੈਗਾ।
ਹਾਂਜੀ, ਇਹ ਜਿੱਦਾਂ ਨਾ ਹੁਣ ਇਹ ਹੈਗਾ ਆ ਆਪਣੇ ਤੋਂ ਮਾਡਲ, ਇਹ ਚੱਲਦਾ ਆ ਪੰਜਾਹ ਤੋਂ ਸੱਤਰ ਕਿਲੋਮੀਟਰ ਦੀ ਰੇਂਜ।
ਜੀ।
ਠੀਕ ਹੈ ਜੀ। ਇਹੀ ਮਾਡਲ ਜਿਹੜਾ ਆ ਤੁਹਾਨੂੰ ਪੰਜਾਹ ਕਿਲੋਮੀਟਰ ਵੀ ਆ ਜਾਣਾ, ਅੱਸੀ ਕਿਲੋਮੀਟਰ ਵੀ ਆ ਜਾਣਾ।
ਜੀ।
ਤੁਸੀਂ ਸਾਨੂੰ ਦੱਸਣਾ ਕਿੰਨੇ ਕਿਲੋਮੀਟਰ ਅਸੀਂ ਉਹਦਾ ਰੋਜ਼ ਐਵਰੇਜ ਲੈਣੀ ਚਾਹੁੰਦੇ ਆ।
ਮਤਲਬ ਗਾ- ਇਹ ਹੈਗੀ ਗਾਹਕ ਦੀ ਰਿਕੁਆਇਰਮੈਂਟ ਦੇ ਉੱਤੇ ਡਿਪੈਂਡ ਕਰਦਾ ਹੈ ਜੀ ਕਿ ਕਿੰਨੀ ਕੁ ਚਲਾਉਣੀ ਚਾਹੁੰਦਾ ਆ।
ਹਾਂ, ਰਿਕੁਆਇਰਮੈਂਟ ਗਾਹਕ ਦੀ ਹੈ ਜੀ, ਉਹ ਉਹ ਕਿੰਨੀ ਚਲਾਉਣੀ ਚਾਹੁੰਦੇ ਆ। ਕਈ ਲੋਕ ਤਾਂ ਪੰਦਰਾਂ ਤੋਂ ਵੀਹ ਕਿਲੋਮੀਟਰ ਹੀ ਚਲਾਉਂਦੇ ਆ, ਤੇ ਉਹਨਾਂ ਲਈ ਇੱਕ ਨਾਰਮਲ ਮਾਡਲ ਵੀ ਸਾਡੇ ਕੋਲ ਹੈਗੇ ਆ, ਜਿਹੜੇ ਅਸੀਂ ਲੱਖ ਦੀਆਂ ਤਿੰਨ ਦਿੰਦੇ ਪਏ ਆ।
ਜੀ ਜੀ ਜੀ। ਤੇ ਇਹਨਾਂ ਦੇ ਵਿੱਚ ਕਿੰਨੇ ਕਲਰ ਆਉਂਦੇ ਸਾਰੀਆਂ ਦੇ ਵਿੱਚ?
ਇਹਨਾਂ ਦੇ ਵਿੱਚ ਜੀ ਸਾਡੇ ਕੋਲ ਚਾਰ ਤਿੰਨ ਕਲਰ ਮਿਲਣੇ ਆ ਜੀ।
ਜੀ।
ਤਿੰਨ ਕਲਰਾਂ ਦੇ ਵਿੱਚ ਬਾਰਾਂ ਮਾਡਲ ਮਿਲਣੇ ਆ।
ਜੀ।
ਇਹਦੇ 'ਚ ਸਾਡੇ ਤੋਂ ਤਿੰਨ ਕਲਰ ਮਿਲਣੇ ਆ ਤਾਂ ਬਾਰਾਂ ਮਾਡਲ ਮਿਲ ਜਾਣੇ ਆ।
ਜੀ। ਤੇ ਇਹ ਜਿੱਦਾਂ ਹੁਣ ਇਹਦਾ ਬਲੈਕ ਕਲਰ ਆ, ਤੇ ਇਹਨਾਂ ਦਾ ਮਤਲਬ ਰੇਟ ਦਾ ਵੀ ਫ- ਫਰਕ ਹੁੰਦਾ ਜੀ?
ਹਾਂਜੀ ਹਾਂਜੀ। ਨਹੀਂ, ਰੇਟ ਦਾ ਕੋਈ ਡਿਫਰੈਂਟ ਨਹੀਂ ਆ, ਰੇਟ ਦਾ ਨਹੀਂ ਕੋਈ। ਵਾਈਟ ਲੈ ਲਓ, ਬਲੈਕ ਲੈ ਲਓ, ਗ੍ਰੇ ਲੈ ਲਓ, ਸਾਰਿਆਂ ਦੇ ਰੇਟ ਸੇਮ ਆ।
ਮਤਲਬ ਰੇਟ ਤੁਹਾਡਾ ਜੀ ਜੀ ਜੀ
ਜੇ ਹੁਣ ਤੁਸੀਂ ਰਿਕੁਆਇਰਮੈਂਟ ਜਿੱਦਾਂ ਦੀ ਵੀ ਹੈਗੀ ਆ, ਉਸ ਤਰ੍ਹਾਂ ਦਾ ਹੀ ਇਹਦਾ ਆਪਾਂ ਉਹ ਉਹੀ ਸਮਾਨ ਪਾ ਦਈਦਾ ਹੁਣ।
ਜੀ। ਜੀ। ਤੇ ਇੱਕ ਜਿੱਦਾਂ ਤੁਸੀਂ ਲਿਖ ਕੇ ਲਾ ਕੇ ਸਪੈਸ਼ਲ ਆਫਰ, ਜਿੱਦਾਂ ਲੱਖ ਦੀਆਂ ਤਿੰਨ, ਮੈਂ ਉਧਰ ਪੜਿਆ ਦੇਖਿਆ, ਇਹ ਅੱਜ ਕੱਲ ਮੈਂ ਬਹੁਤ ਅਕਸਰ ਸੁਣਦਾ ਕਿ ਉਹ ਨੜਿੰਨਵੇਂ ਹਜ਼ਾਰ ਦੀਆਂ ਤਿੰਨ, ਇਹਦੇ ਸਾਨੂੰ ਬਾਰੇ ਸਾਨੂੰ ਦੱਸੋ ਵੀ ਇਹ ਕੀ ਰੌਲਾ ਇਹਦਾ?
ਹਾਂਜੀ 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 ਹਾਂਜੀ। ਹੁਣ ਹੁਣ ਸਰ ਇਦਾਂ ਨਾ, ਤੁਸੀਂ ਲੱਖ ਦੀਆਂ ਪੰਜ ਵੀ ਸੁਣੀਆਂ ਹੋਣੀਆਂ ਜੀ ਜ਼ਰੂਰ।
ਹਾਂਜੀ
ਉਹ ਲੱਖ ਦੀਆਂ ਪੰਜ ਜਿਹੜੀਆਂ ਨਾ, ਉਹਦਾ ਕੀ ਹੈ ਜੀ, ਉਹਦੇ 'ਚ ਨਾ ਬੈਟਰੀਆਂ ਦਾ ਚਾਰਜਰ ਨਹੀਂ ਜੀ ਨਾਲ ਦਿੰਦੇ, ਉਹ ਕਿਸੇ ਨੂੰ ਇਹ ਦੱਸਦੇ ਨਹੀਂ ਚੀਜ਼।
ਜੀ। ਜੀ। ਮਤਲਬ ਕੋਈ ਨਾ ਕੋਈ ਸਮਾਨ ਕੰਪਨੀ ਵਿੱਚੋਂ ਰੱਖ ਜਾਂਦੀ, ਨਹੀਂ ਦਿੰਦੀ।
ਹਾਂਜੀ, ਅਸੀਂ ਇੱਥੇ ਲੋਕਲ ਬੈਠੇ ਆ, ਅਸੀਂ ਕਿਸੇ ਤੋਂ ਓਹਲਾ ਇਹ ਰੱਖ ਨਹੀਂ ਸਕਦੇ ਕਦੀ।
ਜੀ।
ਅਸੀਂ ਡਾਇਰੈਕਟ ਦੱਸਿਆ ਕਿ ਪੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਇੱਕ ਸਕੂਟਰ ਦਵਾਂਗੇ, ਜਿਹਦੀ ਚਾਲੀ ਤੋਂ ਪੰਜਾਹ ਕਿਲੋਮੀਟਰ ਐਵਰੇਜ ਆਣੀ ਹੈ, ਤੇ ਉਹਦੀ ਗਾਰੰਟੀ ਵੀ ਦਵਾਂਗੇ ਨਾਲ।
ਜੀ। ਜੀ। ਜੀ।
ਠੀਕ ਹੈ ਜੀ। ਤੇ ਇਹ ਜਿਹੜੇ ਉਹ ਬੰਦੇ ਉਹਨਾਂ ਨੂੰ ਹੁਣ ਦੂਰੋਂ ਲਿਆ ਕੇ ਤਾਂ ਦੁਬਾਰਾ ਵੀ ਉਹ ਗੱਲ ਕਿਸੇ ਦੀ ਪੁੱਛਦੇ ਨਹੀਂ, ਨਾ ਫੋਨ ਤੇ ਕਿਸੇ ਦੀ ਸੁਣਦੇ ਆ।
ਠੀਕ ਹੈ ਜੀ।
ਤੇ ਅਸੀਂ ਤਾਂ ਇੱਥੇ ਲੋਕਲ ਬੈਠੇ ਆ ਨਾ, ਸਾਨੂੰ ਇਸ ਕਰਕੇ ਸਾਰਾ ਸੱਚਾਈ ਹੀ ਦੱਸੀ ਦੀ ਹੈ ਜੋ ਹੋਵੇ।
ਜੀ। ਜੀ।
ਇਹ 'ਚ ਆਪਾਂ ਬਹੱਤਰ ਵੋਲਟ 'ਚ ਦਿੰਦੇ ਆ, ਉਹ ਸੱਠ ਵੋਲਟ 'ਚ ਦਿੰਦੇ ਆ।
ਮਤਲਬ ਅੱਛਾ ਜੀ। ਅੱਛਾ ਜੀ।
ਇਹ ਸਭ ਤੋਂ ਵੱਡਾ ਜਿਹੜਾ ਸਾਡਾ ਚਾਰਜਰ ਵੀ ਬਹੱਤਰ ਵੋਲਟ ਦਾ ਹੋਏਗਾ, ਉਹਨਾਂ ਦਾ ਚਾਰਜਰ ਵੀ ਸੱਠ ਵੋਲਟ ਦਾ, ਸੱਠ ਵੋਲਟ 'ਚ ਹੀ ਦਿੰਦੇ ਆ ਸਾਨੂੰ।
ਜੀ। ਮਤਲਬ ਜਿਹੜੀ ਉਹਨਾਂ ਦੇ ਅਹ, ਪੁਰਜੇ ਆ ਜਾਂ ਕੰਪੋਨੈਂਟ ਹੈਗੇ, ਉਹਨਾਂ ਦੇ ਵਿੱਚ ਫਰਕ ਹੈ।
ਉਹ ਜਿਹੜੀਆਂ ਬੈਟਰੀਆਂ ਸਸਤੀਆਂ ਵਾਲੀਆਂ ਪਾਈ ਜਾਂਦੇ ਆ, ਅਸੀਂ ਉਹ ਕੰਮ ਨਹੀਂ ਨਾ ਕਰ ਸਕਦੇ।
ਜੀ।
ਸਾਡੀ ਵੈਸੇ ਵੀ ਰਿਪੇਅਰ ਦੀ ਦੁਕਾਨ, ਸਪੇਅਰ ਪਾਰਟ ਦੀ ਦੁਕਾਨ ਤੀਹ ਸਾਲ ਪੁਰਾਣੀ ਹੈ।
ਜੀ। ਤੇ ਇੱਕ ਸ਼ਰਮਾ ਜੀ, ਜਿੱਦਾਂ ਕਿ ਜਿਹੜੀਆਂ ਇਹਨਾਂ ਦੀ ਬੈਟਰੀਆਂ ਵਾ, ਉਹ ਮਤਲਬ ਕੰਪਨੀ ਦੀ ਹੁੰਦੀ ਬੈਟਰੀ ਜਾਂ ਕਿ- ਕਿੱਦਾਂ ਦੀ ਬੈਟਰੀ ਹੁੰਦੀ ਹੈ? ਨਾਲੇ ਲਿਥੀਅਮ ਹੁੰਦੀ ਕਿ ਆਹ ਕਿਹੜੀ ਦੂਜੀ ਹੁੰਦੀ ਐਸਿਡ ਵਾਲੀ?
ਦੇਖੋ, ਇਹ ਹੁੰਦੀ ਜੀ ਐਸਿਡ ਵਾਲੀ ਬੈਟਰੀ ਹੈ, ਲੀਥੀਅਮ ਵਾਲੀ ਬੈਟਰੀ ਨਹੀਂ ਅਸੀਂ ਵਰਤੀ ਦੀ।
ਜੀ। ਜੀ।
ਉਹਦੇ 'ਚ ਕੋਈ ਕੱਲ ਬਾਈ ਚਾਂਸ ਪ੍ਰੋਬਲਮ ਆਉਂਦੀ ਸੀ, ਅੱਜ ਤਾਂ ਨਹੀਂ ਆ ਰਹੀ ਸ਼ਾਇਦ।
ਜੀ। ਮਤਲਬ ਇਹ ਕਾਮਯਾਬ ਆ।
ਇਹ ਕਾਮਯਾਬ ਹੈ। ਇਹਦੀ ਫਿਰ ਐਵਰੇਜ ਵੀ ਆ, ਹੁਣ ਸਾਡੇ ਤੋਂ ਜਲੰਧਰ ਤੱਕ ਲੈ ਕੇ ਗਏ ਲੋਕ, ਉਹ ਆਪ ਦੱਸਦੇ ਆ ਕਿ ਅਸੀਂ ਤਾਂ ਪੰਜਾਹ ਕਿਲੋਮੀਟਰ ਦੱਸਦੇ ਆ, ਉਹ ਪਰ ਕਹਿੰਦੇ ਅੱਸੀ ਕਿਲੋਮੀਟਰ ਚੱਲਦੀ।
ਜੀ। ਜੀ। ਹਾਂਜੀ। ਜੀ ਜੀ ਜੀ। ਸੋ ਜਿਹੜੀਆਂ ਲੱਖ ਦੀਆਂ ਤੁਸੀਂ ਤਿੰਨ ਕਹਿੰਦੇ ਆ, ਆਪਾਂ ਨੂੰ ਉਹ ਵੀ ਦਿਖਾਓ ਜੇ ਤੁਹਾਡੇ ਕੋਲ ਹੈਗੀਆਂ, ਆਪਾਂ ਦਰਸ਼ਕਾਂ ਨੂੰ ਉਹ ਵੀ ਦਿਖਾਉਣੀਆਂ ਚਾਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਪਈਆਂ ਜੀ, ਬਾਹਰ ਪਈਆਂ ਜੀ ਸਾਰੀਆਂ।
ਹਾਂਜੀ ਜੀ।
ਸੋ ਜਿਹੜੀਆਂ ਲੱਖ ਦੀਆਂ ਤਿੰਨ ਸਕੂਟਰੀਆਂ ਦਾ ਜਿਹੜਾ ਰੌਲਾ ਬਹੁਤ ਪੈਂਦਾ ਵਾ, ਆਪਾਂ ਅੱਜ ਸ਼ਰਮਾ ਏਜੰਸੀ ਵਾਲਿਆਂ ਨੂੰ ਪੁੱਛਿਆ, ਕਿਹਾ ਸੀਗਾ ਕਿ ਸਾਨੂੰ ਦਿਖਾਓ। ਸੋ ਤੁਸੀਂ ਦੇਖ ਸਕਦੇ ਆ ਇਹ ਜਿਹੜੇ ਮਾਡਲ ਆ, ਇਹਨਾਂ 'ਚ ਜਿਹੜੇ ਲੱਖ ਦੀਆਂ ਤਿੰਨ ਉਹ ਵੀ ਹੈਗੀਆਂ ਆ।
ਲੱਖ ਦੀਆਂ ਤਿੰਨ ਵਾਲੀਆਂ ਹੀ ਹੈ।
ਸੋ ਆਹ ਜਿਹੜੀ ਸਕੂਟਰੀ ਹੈ ਜੀ, ਇਹ ਹੈਗੀਆਂ ਲੱਖ ਦੀਆਂ ਤਿੰਨ, ਜੇ ਕਿਸੇ ਨੇ ਲੈਣੀ ਆ। ਸੋ ਸ਼ਰਮਾ ਜੀ, ਇਹਦੇ ਬਾਰੇ ਸਾਨੂੰ ਦੱਸੋ ਜੀ।
ਇਹਦੀ ਜੀ ਪੰਜ ਬੈਟਰੀ ਦਵਾਂਗੇ ਜੀ, ਇਹਦੀ ਵੀ ਗਾਰੰਟੀ ਦੇ ਦੇਵਾਂਗੇ, ਇਹਦੀ ਵੀ ਗਾਰੰਟੀ ਦੇ ਦੇਵਾਂਗੇ।
ਜੀ, ਅੱਛਾ, ਇਹਦੀ ਵੀ ਗਾਰੰਟੀ ਦੇ ਦਿਓਗੇ?
ਵੈਸੇ ਦੇਈ ਨਹੀਂ, ਤੁਹਾਡੇ ਚੈਨਲ ਦੇ ਕਰਨ ਦੇ ਕਰਕੇ ਇਹਦੀ ਵੀ ਗਾਰੰਟੀ ਦੇ ਦੇਵਾਂਗੇ।
ਬਸ ਜੀ।
ਸਾਨੂੰ ਪਤਾ ਕਿ ਚੱਲਣੀਆਂ ਆ,
ਸੋ ਸ਼ਰਮਾ ਜੀ ਕਹਿੰਦੇ ਕਿ ਤੁਹਾਡੇ ਚੈਨਲ ਦੇ ਥਰੂ ਅਸੀਂ ਇਹਦੀ ਵੀ ਗਾਰੰਟੀ ਦਿੰਦੇ, ਵੈਸੇ ਅਸੀਂ ਗਾਰੰਟੀ ਦਿੰਦੇ ਨਹੀਂ ਹੈਗੇ ਜਿਹੜੀਆਂ ਲੱਖ ਦੀਆਂ ਤਿੰਨ ਆ, ਪਰ ਤੁਸੀਂ ਕਹਿੰਦੇ ਅਸੀਂ ਇਹਦੀ ਵੀ ਗਾਰੰਟੀ ਦੇਵਾਂਗੇ ਜੀ।
ਇਹਦੀ ਵੀ ਗਾਰੰਟੀ ਦੇ ਦੇਵਾਂਗੇ।
ਤੇ ਇਹ ਕਿੰਨਾ ਕਿਲੋਮੀਟਰ ਚੱਲ ਜਾਂਦੀ ਆ?
ਇਹ ਪੰਜਾਹ ਕਿਲੋਮੀਟਰ, ਚਾਲੀ ਪੰਜਾਹ ਕਿਲੋਮੀਟਰ ਨਾਰਮਲ ਚੱਲਣੀ ਹੈ ਜੀ ਇੱਕ ਵਾਰੀ ਚਾਰਜ ਹੋਣ ਨਾਲ।
ਜੀ ਜੀ
ਚਾਰਜਿੰਗ ਤੇ ਖਰਚਾ ਸਿਰਫ ਇੱਕ ਯੂਨਿਟ ਆਉਂਦਾ ਆ, ਉਹ ਵੀ ਅੱਜ ਕੱਲ੍ਹ ਪੰਜਾਬ ਸਰਕਾਰ ਨੇ ਫ੍ਰੀ ਕੀਤਾ ਹੈ ਜੀ।
ਜੀ, ਫ੍ਰੀ ਕੀਤਾ ਆ। ਸੋ ਸੋ ਆ ਜਿਹੜੀਆਂ ਵਾ, ਇਹ ਵੀ ਲੱਖ ਦੀਆਂ ਤਿੰਨ ਆ।
ਆਹ ਵੀ ਲੱਖ ਦੀਆਂ ਤਿੰਨ ਹੀ ਹੈ ਜੀ,
ਕੈਮਰਾਮੈਨ ਸਾਹਿਬ ਇੱਧਰ ਵੀ ਦਿਖਾਇਓ, ਇਹ ਵਾਲਾ ਜਿਹੜਾ ਮਾਡਲ ਆ, ਇਹ ਵੀ ਲੱਖ ਦੀਆਂ ਤਿੰਨ ਹੀ ਆ।
ਇਹ ਵੀ ਲੱਖ ਦੀਆਂ ਤਿੰਨ ਹੀ ਹੈ ਜੀ।
ਜਿਹੜਾ ਪਹਿਲਾ ਮਾਡਲ ਦਿਖਾਇਆ ਸੀ, ਉਹ ਵੀ ਲੱਖ ਦੀਆਂ ਤਿੰਨ ਹੀ ਹੈਗੀਆਂ ਆ। ਸ਼ਰਮਾ ਜੀ, ਜਿੱਦਾਂ ਕਿ ਜੇ ਕਿਸੇ ਕੋਲ ਮੰਨ ਲਓ ਪੈਸੇ ਥੋੜੇ ਆ, ਜੇ ਕੋਈ ਕਿਸ਼ਤਾਂ ਤੇ ਲੈਣਾ ਚਾਹੁੰਦਾ ਵਾ, ਉਹ ਵੀ ਆਪਣੇ ਕੋਲ ਸਭ ਦਾ ਉਪਲਬਧ ਹੈ
ਹਾਂਜੀ ਹਾਂਜੀ ਬਿਲਕੁਲ ਜੀ, ਉਹ ਵੀ ਸੁਵਿਧਾ ਹੈਗੀ ਜੀ ਸਾਡੇ ਤੋਂ।
ਜੀ।
ਬਜਾਜ ਫਾਈਨੈਂਸ ਤੋਂ ਆਪਾਂ ਕਰਵਾ ਕੇ ਦੇਈਦਾ ਜੀ ਇਹਨੂੰ ਫਾਈਨੈਂਸ ਆਸਾਨ ਕਿਸ਼ਤਾਂ ਤੇ।
ਅੱਛਾ ਜੀ। ਜੀ
ਤੇ ਲੋਕਾਂ ਨੇ ਜਿੰਨੇ ਕੁ ਦਾ ਪੈਟਰੋਲ ਫੂਕਣਾ ਹੁੰਦਾ, ਉਹਨਾਂ ਥੋੜੀ ਕਿਸ਼ਤ ਬਣਦੀ ਆ ਮਹੀਨੇ ਦੀ।
ਜੀ ਜੀ
ਤੇ ਜੇਕਰ ਬਾਈ ਚਾਂਸ ਕਿਸੇ ਨੇ ਵੀ ਲੈਣੀ ਹੋਵੇ, ਅਸੀਂ ਉਹਨੂੰ ਕਿਸ਼ਤਾਂ ਤੇ ਵੀ ਇਹਨੂੰ ਉਪਲਬਧ ਕਰਾ ਦੇਵਾਂਗੇ।
ਜੀ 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 ਜੀ
ਤੇ ਸਾਨੂੰ ਬਸ ਆਪਣਾ ਆਧਾਰ ਕਾਰਡ ਦੇਣਾ ਤੇ ਅਸੀਂ ਉਸ ਤੋਂ ਬਾਅਦ ਉਹਦਾ ਕੇਸ ਕਰਵਾ ਦਈਦਾ ਆ।
ਜੀ ਜੀ
ਤੇ ਬਾਕੀ ਉਹ ਜੇ ਤਿੰਨ ਹਜ਼ਾਰ ਦਾ ਕੋਈ ਡੇਲੀ ਤੇਲ ਫੂਕ, ਮਹੀਨੇ ਦਾ ਤੇਲ ਫੂਕਦੇ ਆ, ਜੇ ਮਤਲਬ ਕਿ ਉਹਨਾਂ ਤਿੰਨ ਹਜ਼ਾਰ ਤੇਲ ਦਾ ਖਰਚਾ ਆ, ਉਹ ਵੀ ਬਚਦਾ ਆ।
ਹਾਂਜੀ ਜੀ ਜੀ।
ਤੇ ਵੈਸੇ ਵੀ ਇਹਨੂੰ ਰਿਪੇਅਰ ਕਰਾਉਣ ਦੀ ਕੋਈ ਲੋੜ ਨਹੀਂ, ਕਿਸੇ ਮਕੈਨਿਕ ਤੋਂ ਸਾਡੀ ਦੁਕਾਨ ਤੇ ਵੀ ਆਉਣ ਦੀ ਕੋਈ ਜ਼ਰੂਰਤ ਨਹੀਂ।
ਤੇ ਇੱਕ ਸਵਾਲ ਮੇਰਾ ਤੁਹਾਨੂੰ ਹੋ ਰਿਹਾ, ਇਹ ਮਤਲਬ ਜੇ ਆਪਾਂ ਕਿਸ਼ਤਾਂ ਦੀ ਕੋਲਾਂ ਤੇ ਡਾਊਨ ਪੇਮੈਂਟ ਕੀ ਹੁੰਦੀ ਹੈ ਇਹਦੀ?
ਹਾਂਜੀ, ਇਹਦੀ ਡਾਊਨ ਪੇਮੈਂਟ ਜੀ ਉਹਨਾਂ ਨੇ ਬਜਾਜ ਫਾਈਨੈਂਸ ਵਾਲੇ ਕੱਢਦੇ ਆ, ਉਹਨਾਂ ਦਾ ਸਿਬਲ ਦੇਖ ਕੇ ਤੇ ਕਿੰਨੀ ਉਹਨਾਂ ਦੀ ਡਾਊਨ ਪੇਮੈਂਟ ਆ।
ਜੀ ਜੀ ਜੀ
ਤੇ ਬਾਕੀ ਇੱਕ ਹੋਰ ਹੈ ਕਿ ਇਹਦੇ ਤੇ ਪੰਜਾਹ ਤੋਂ ਸੱਤਰ ਹਜ਼ਾਰ ਰੁਪਈਆ ਬਚਦਾ ਆ ਸਾਲ ਦਾ।
ਜੀ ਜੀ ਜੀ
ਜਿੰਨੀ ਜ਼ਿਆਦਾ ਚਲਾਉਂਗੇ ਉਨੇ ਪੈਸੇ ਬਚਾਉਂਗੇ, ਜਿੰਨਾ ਚਲਾਓ ਓਨੇ ਪੈਸੇ, ਜਿੰਨੀ ਜ਼ਿਆਦਾ ਚਲਾਓ ਓਨੇ ਪੈਸੇ ਬਚਾਓ।
ਜੀ ਜੀ ਬਿਲਕੁਲ ਜੀ, ਬਿਲਕੁਲ ਜੀ।
ਆਸਾਨ ਕਿਸ਼ਤਾਂ ਤੇ ਜੀ ਆਪਾਂ ਪੈਂਤੀ ਹਜ਼ਾਰ ਵਾਲੀ ਵੀ ਆਸਾਨ ਕਿਸ਼ਤਾਂ ਤੇ ਲੈ ਕੇ ਦਵਾਂਗੇ ਤੁਹਾਨੂੰ।
ਮਤਲਬ ਸਾਰੇ ਮਾਡਲ ਜਿਹੜੇ ਆ ਕਿਸ਼ਤਾਂ ਦੇ ਮਿਲ ਜਾਣ
ਸਾਰੇ ਮਾਡਲ ਜਿਹੜਾ ਵੀ ਤੁਸੀਂ ਲੈਣਾ ਕਿਸ਼ਤਾਂ ਤੇ ਤੁਹਾਨੂੰ ਲੈ ਕੇ ਦਵਾਂਗੇ।
ਜੀ।
ਇਹ ਜੋ ਵੀ ਹੈਗਾ ਇਹਦਾ ਇੱਕ ਘੱਟ ਤੋਂ ਪੰਜਾਹ ਹਜ਼ਾਰ ਰੁਪਈਆ ਘੱਟ ਤੋਂ ਘੱਟ ਬਚਦਾ, ਕਿਉਂਕਿ ਇੱਕ ਸਾਲ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਬਚਦਾ।
ਜੀ।
ਜੇ ਰੋਜ਼ ਦਾ ਸੌ ਰੁਪਈਆ ਹੋਵੇ ਨਾ ਤਾਂ ਛੱਤੀ ਸੈਂਤੀ ਹਜ਼ਾਰ ਰੁਪਈਆ ਇਹ ਬਚ ਜਾਂਦਾ ਜੀ ਪੈਟਰੋਲ ਦਾ, ਤੇ ਪੰਜ ਹਜ਼ਾਰ ਰੁਪਈਆ ਉਹਦੀ ਸਰਵਿਸਾਂ ਦਾ ਬਚਦਾ।
ਜੀ
ਕੋਈ ਸਰਵਿਸ ਨਹੀਂ ਕਿਤੋਂ ਵੀ ਕਰਾਉਣ ਜਾਣਾ, ਤੇ ਤੁਹਾਨੂੰ ਚਾਲੀ ਪੰਤਾਲੀ ਹਜ਼ਾਰ ਦਾ ਬੈਨੀਫਿਟ ਹੈ।
ਜੀ। ਮਤਲਬ ਕਹਿਣ ਦਾ ਮਤਲਬ ਕਿ ਤੁਹਾਡਾ ਫ੍ਰੀ ਵਾਲਾ ਹਿਸਾਬ ਪੈ ਜਾਂਦਾ ਜੀ।
ਫ੍ਰੀ ਵਾਲਾ ਜੀ, ਫ੍ਰੀ ਵਾਲਾ ਇੱਕ ਵਾਰੀ ਲੈ ਲਓ, ਰੋਜ਼ ਫ੍ਰੀ ਚਲੋ, ਕੋਈ ਪੈਟਰੋਲ ਨਹੀਂ ਦੇਖਣਾ, ਕੋਈ ਪੰਪ ਤੇ ਨਹੀਂ ਜਾਣਾ।
ਜੀ ਜੀ। ਸੋ ਬਹੁਤ ਪਿਆਰੇ ਮਾਡਲ ਆ, ਤੁਸੀਂ ਦੇਖ ਸਕਦੇ ਆ।
ਤਾਂ ਇਹਨਾਂ ਦੇ ਵਿੱਚ ਜਿਹੜੀਆਂ ਇਹ ਆਪਾਂ ਜਿਹੜੀਆਂ ਅੰਦਰ ਦੇਖੀਆਂ ਸੀਗੀਆਂ, ਉਹਨਾਂ ਦੇ ਇਹਨਾਂ ਦੇ ਵਿੱਚ ਮਤਲਬ ਜਿਹੜੀਆਂ ਹੈਗੀਆਂ ਵੀ ਬੈਨੀਫਿਟ ਇਹਦੇ ਬਰਾਬਰ ਹੀ ਲੱਗਦੇ ਮੈਨੂੰ ਤਾਂ ਕੋਸ਼ਿਸ਼।
ਹਾਂਜੀ, ਬਰਾਬਰ ਹੀ ਹੈ ਜੀ, ਸੇਮ ਸੇਮ ਬਰਾਬਰ ਆ।
ਹਾਂਜੀ,
ਵੈਸੇ ਲੋਕ ਜਿਹੜੀਆਂ ਲੱਖ ਦੀਆਂ ਤਿੰਨ ਦਿੰਦੇ ਆ, ਉਹਨਾਂ 'ਚ ਬੈਟਰੀਆਂ ਸਸਤੇ ਵਾਲੀਆਂ ਪਾ ਦਿੰਦੇ ਆ, ਅਸੀਂ ਉਹ ਕੰਮ ਨਹੀਂ ਕਰਨਾ।
ਅੱਛਾ ਜੀ ਜੀ, ਚਲੋ ਮਤਲਬ ਕੰਪਨੀ ਦੀਆਂ ਬੈਟਰੀਆਂ ਪਾ ਕੇ ਦਿੰਦੇ ਹੋ ਤੁਸੀਂ
ਹਾਂ, ਜੋ ਆਪਾਂ ਇੱਕ ਹੀ ਬੈਟਰੀ ਆਪਾਂ ਇੱਕ ਪਰਚੇਜ ਕਰੀਏ, ਉਹ ਬੈਟਰੀਆਂ ਵਿੱਚ ਪਾ ਕੇ ਦਵਾਂਗੇ।
ਜੀ। ਸੋ ਸ਼ਰਮਾ ਜੀ, ਅੱਜ ਤੱਕ ਮਤਲਬ ਕਿੰਨੇ ਸਕੂਟਰ ਸੇਲ ਕਰ ਚੁੱਕੇ ਹੋ ਤੁਸੀਂ?
ਹਾਂਜੀ ਭਾਜੀ, ਆਪਾਂ ਢਾਈ ਸੌ ਤੋਂ ਪਲੱਸ ਸਕੂਟਰ ਸੇਲ ਕਰ ਦਿੱਤਾ ਆ ਅੱਜ ਅੱਜ ਤੱਕ ਜੋ ਵੀ ਆਪਾਂ, ਕਿਉਂਕਿ ਪਹਿਲੇ ਇਹਦੀ ਸੇਲ ਬਹੁਤ ਘੱਟ ਸੀ।
ਜੀ, ਵੈਰੀ ਗੁੱਡ। ਜੀ
ਅੱਜ ਕੱਲ੍ਹ ਲੋਕਾਂ ਦਾ ਕਰੇਜ਼, ਲੋਕਾਂ ਨੂੰ ਪਹਿਲਾਂ ਡਰਾਇਆ ਹੋਇਆ ਸੀ ਕਿ ਇਹਨੂੰ ਅੱਗਾਂ ਬਹੁਤ ਲੱਗਦੀਆਂ ਆ।
ਜੀ
ਹੁਣ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਅੱਗ ਤੇ ਇਹਨੂੰ ਕੋਈ ਲੱਗਦੀ ਨਹੀਂ, ਤੇ ਉਹ ਲੋਕਾਂ ਨੂੰ ਸਾਡੇ ਲੋਕਾਂ ਨੇ ਹੀ ਡਰਾਇਆ ਹੁੰਦਾ ਸੀ।
ਜੀ ਜੀ,
ਉਹਨਾਂ ਨੂੰ ਵਿਚਾਰਿਆਂ ਨੂੰ ਕਿਹਾ ਹੈਗਾ ਵੀ ਇਹ ਇਹਨੂੰ ਅੱਗ ਬੜੀ ਲੱਗਦੀ ਆ, ਇਹਨੂੰ ਕੋਈ ਰਿਪੇਅਰ ਕਰਾਉਣ ਦੀ ਲੋੜ ਨਹੀਂ ਪੈ ਸਕਦੀ।
ਅੱਗ ਬੜੀ ਲੱਗਦੀ ਹੈ
ਇੱਕ ਸਾਲ ਤਾਂ ਦੋ ਸਾਲ ਤਾਂ ਤੁਸੀਂ ਭੁੱਲ ਜਾਓਗੇ, ਦੋ ਸਾਲ ਬੈਟਰੀ ਵੀ ਨਹੀਂ ਪਵਾਉਣ ਦੀ ਲੋੜ ਪੈਂਦੀ।
ਜੀ। ਤੁਸੀਂ ਅਕਸਰ ਇਹ ਅੱਗ ਦੀਆਂ ਘਟਨਾਵਾਂ ਸੁਣੀਆਂ, ਪਰ ਆਪਾਂ ਕਦੀ ਦੇਖੀ ਨਹੀਂ ਅੱਗ ਲੱਗੀ ਹੈ, ਅੱਜ ਤੱਕ ਆਪਾਂ ਨਹੀਂ ਵੇਖਿਆ ਜੀ।
ਹਾਂ, ਦੇਖੀ ਨਹੀਂ ਉਹ ਜੀ, ਚਾਈਨਾ 'ਚ ਲੱਗਦੀਆਂ ਹੈਗੀਆਂ ਤੇ ਇੱਥੇ ਦਿਖਾ ਦਿੰਦੇ ਸੀ, ਤੇ ਉਹ ਉਹ ਜਿਹੜਾ ਉਹ ਡਰਾਵਾ ਲੋਕਾਂ ਦੇ ਮਨਾਂ 'ਚ ਪਾਇਆ ਸੀ।
ਬਿਲਕੁਲ ਜੀ ਜੀ
ਹੁਣ ਇੱਕ ਦੂਏ ਦੇ ਰਿਸ਼ਤੇਦਾਰਾਂ ਨੇ ਲਈਆਂ ਤਾਂ ਹੁਣ ਕਰੇਜ ਲੋਕਾਂ ਦਾ ਦਿਨੋਂ ਦਿਨ ਵੱਧ ਰਿਹਾ।
ਜੀ ਬਿਲਕੁਲ ਜੀ। ਹੁਣ ਆਪਾਂ ਦੇਖ ਰਹੇ ਹਾਂ, ਮੈਂ ਆਮ ਆਪਾਂ ਸੜਕ ਤੇ ਚੱਲਦੇ ਦੇਖਦੇ ਹਾਂ, ਇਹਦਾ ਹੀ ਕਰੇਜ਼ ਜ਼ਿਆਦਾ ਚੱਲ ਰਿਹਾ
ਹਾਂਜੀ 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 ਹੁਣ ਲੋਕ ਕਈ ਇੱਦਾਂ ਲੈ ਕੇ ਪੰਜ ਚਾਰ ਪੀਸ ਰੱਖ ਲੈਂਦੇ ਆ, ਤਾਂ ਲੈ ਕੇ ਤਾਂ ਲੋਕਾਂ ਨੂੰ ਕਹਿੰਦੇ ਵੀ ਸਾਡੇ ਤੋਂ ਅਸੀਂ ਸਕੂਟਰੀਆਂ ਇਲੈਕਟ੍ਰਿਕ ਵੇਚਦੇ ਆ, ਤੇ ਉਹਨਾਂ ਨੂੰ ਜਦੋਂ ਸੇਲ ਹੀ ਨਹੀਂ ਹੁੰਦੀ, ਉਹਨਾਂ ਨੂੰ ਕੋਈ ਪਿੱਛੋਂ ਵੀ ਬੈਨੀਫਿਟ ਨਹੀਂ ਮਿਲਦੇ।
ਜੀ। ਬਿਲਕੁਲ ਜੀ
ਜਿੱਦਾਂ ਹੁਣ ਅਸੀਂ ਪੰਜਾਹ ਪੀਸ ਮਹੀਨੇ ਦੇ ਲੈ ਲੈਣੇ ਹੁੰਦੇ, ਚਾਲੀ ਪੀਸ ਆਪਾਂ ਆਰਾਮ ਨਾਲ ਮਹੀਨੇ ਦੇ ਵੇਚੀ ਦੇ ਵੇਚੀ ਦੇ ਆ, ਤੇ ਉਹ ਇਹਦੇ ਨਾਲ ਕੀ ਫਾਇਦਾ ਆ ਸਾਨੂੰ?
ਜੀ ਜੀ।
ਸਾਡੀ ਹੁਣ ਕਪੂਰਥਲੇ ਵੀ ਆ ਤੇ ਇੱਥੇ ਵੀ ਆ।
ਅੱਛਾ, ਆਪ ਤੁਹਾਡੀਆਂ ਦੋ ਬ੍ਰਾਂਚਾਂ
ਹਾਂਜੀ ਹਾਂਜੀ, ਦੋ ਬ੍ਰਾਂਚਾਂ ਸਾਡੀਆਂ ਕਪੂਰਥਲੇ ਵੀ ਆ ਤੇ ਇੱਥੇ ਵੀ ਆ, ਤੇ ਸਾਡੇ ਪੰਜਾਹ ਪੀਸ ਆਰਾਮ ਨਾਲ ਨਾਰਮਲ ਚਾਲੀ ਪੰਜਾਹ ਪੀਸ ਨਿਕਲ ਜਾਂਦੇ ਆ।
ਜੀ ਜੀ, ਮਹੀਨੇ ਦੇ।
ਹਾਂਜੀ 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 ਤੇ ਉਹ ਇਸ ਚੱਕਰ 'ਚ ਸਾਨੂੰ ਫਿਰ ਉੱਥੋਂ ਵੀ ਬੈਨੀਫਿਟ ਮਿਲਦਾ ਆ।
ਜੀ ਜੀ ਜੀ, ਬਹੁਤ ਅੱਛੀ ਗੱਲ ਜੀ
ਅਸੀਂ ਇਸੇ ਕਰਕੇ ਹੀ ਇਹਨੂੰ ਸਸਤੀ ਪਰਚੇਜ ਕਰਕੇ ਸਸਤਾ ਹੀ ਲੋਕਾਂ ਨੂੰ ਦੇ ਰਹੇ ਹਾਂ।
ਜੀ
ਹੁਣ ਸਾਡੀ ਜਿਹੜੀ ਹੁਣ ਵੱਡੀਆਂ ਡਿੱਗੀਆਂ ਵਾਲੀਆਂ ਸਕੂਟਰੀਆਂ ਆ, ਲੋਕਾਂ ਤੋਂ ਛੋਟੀਆਂ ਡਿੱਗੀਆਂ ਵਾਲੀਆਂ ਆ, ਤੇ ਲੋਕਾਂ ਨੂੰ ਬਲਕਿ ਰਿਪੇਅਰ ਤਾਂ ਪਹਿਲਾਂ ਚਾਹੀਦਾ।
ਜੀ
ਅਸੀਂ ਸਰਵਿਸ ਦਿੰਦੇ ਆ, ਸਭ ਤੋਂ ਪਹਿਲਾਂ ਸਰਵਿਸ ਦਿੰਦੇ ਆ।
ਜੀ ਜੀ
ਕਿਸੇ ਦੀ ਕੋਈ ਕੱਲ੍ਹ ਨੂੰ ਕਿਸੇ ਤੋਂ ਵੀ ਖਰੀਦੀ ਆ ਨਾ, ਉਹ ਸਾਡੇ ਕੋਲ ਹੀ ਰਿਪੇਅਰ ਕਰਾਉਣ ਆਉਂਦੇ ਆ, ਤੇ ਉਹਨੂੰ ਫਿਰ ਆਪਾਂ ਤਾਂ ਫਿਰ ਸਰਵਿਸ ਤਾਂ ਅਸੀਂ ਦੇਣੀ ਆ ਨਾ।
ਜੀ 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 ਬਿਲਕੁਲ, ਸਰਵਿਸ ਬਹੁਤ ਵੱਡੀ ਚੀਜ਼ ਹੈ ਜੀ ਕੰਪਨੀ ਤੇ
ਹਾਂ, ਉਹ ਉਹੀ ਹੈ ਜੀ, ਸਾਡੀ ਤੀਹ ਸਾਲ ਤੋਂ ਅਸੀਂ ਸਰਵਿਸ ਸੈਂਟਰ ਖੋਲ੍ਹਿਆ ਆ ਟੂ ਵੀਲਰ ਦਾ।
ਜੀ।
ਮੈਂ ਸਾਰਾ ਦਿੱਲੀ ਦਾ ਪਤਾ ਮੈਨੂੰ, ਕਿੱਥੋਂ ਕਿੱਥੋਂ ਕਿਹੜੀ ਕਿਹੜੀ ਚੀਜ਼ ਟੂ ਵੀਲਰ ਦੀ ਮਿਲਦੀ ਆ, ਇਲੈਕਟ੍ਰਿਕ ਦਾ ਵੀ, ਜੋ ਮੇਰੇ ਤੋਂ ਈ ਰਿਕਸ਼ੇ ਦਾ ਸਮਾਨ ਵੀ ਲੈਣ ਆਉਂਦੇ ਸਾਰੇ।
ਜੀ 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 ਜੀ।
ਈ ਰਿਕਸ਼ੇ ਵੀ ਅਸੀਂ ਵੇਚਦੇ ਆ, ਪਰ ਈ ਰਿਕਸ਼ੇ ਦਾ ਸਮਾਨ ਵੀ ਵੇਚਦੇ ਆ।
ਅੱਛਾ, ਤੁਸੀਂ e riksha ਵੀ ਵੇਚਦੇ ਹੋ ਨਾਲ?
ਹਾਂਜੀ, e riksha ਵੀ ਅਸੀਂ ਵੇਚਦੇ ਆ।
ਸੋ ਜੇ ਕਿਸੇ ਨੇ e riksha ਲੈਣਾ ਹੋਵੇ ਤੇ ਸ਼ਰਮਾ ਏਜੰਸੀ ਵਾਲੇ e riksha ਵੀ ਜਿਹੜਾ ਵਾ ਉਹ ਤੁਹਾਨੂੰ ਮੁਹੱਈਆ ਕਰਵਾ ਦੇਣਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਸ਼ਰਮਾ ਜੀ, ਮੈਂ ਬਹੁਤ ਵਾਰੀ ਸੁਣਿਆ ਵਾ ਵੀ ਕਹਿੰਦੇ ਵੀ ਇਹ ਆਪਾਂ ਲੈ ਲੈਂਦੇ ਹਾਂ ਜਿੱਦਾਂ ਇਲੈਕਟ੍ਰੋਨਿਕ ਸਕੂਟਰੀ, ਤੇ ਅਗੇ ਇਹਨਾਂ ਦਾ ਸਪੇਅਰ ਪਾਰਟਸ ਨਹੀਂ ਮਿਲਦਾ ਜੀ, ਇਹਦਾ ਵੀ ਕਈ ਵਾਰ ਸੁਣਿਆ ਮੈਂ।
ਹਾਂਜੀ ਹਾਂਜੀ,
ਤੁਸੀਂ ਦੱਸੋ ਵੀ ਇਹਦਾ ਸਪੇਅਰ ਪਾਰਟਸ ਕਿੱਦਾਂ ਅਵੇਲੇਬਲ ਹੈ?
ਮੈਂ ਕਿਹਾ ਜੀ ਜ਼ਰੂਰ ਮਿਲੂਗਾ ਜੀ। ਅਸੀਂ ਤੀਹ ਸਾਲ ਤੋਂ ਸਪੇਅਰ ਪਾਰਟ ਦਾ ਹੀ ਕੰਮ ਕਰਦੇ ਆ।
ਜੀ
ਸਾਨੂੰ ਦਿੱਲੀ ਦਾ ਵੀ ਪਤਾ ਵੀ ਦਿੱਲੀ ਕਿੱਥੋਂ ਸਮਾਨ ਮਿਲਦਾ ਇਹਨਾਂ ਦਾ।
ਜੀ
ਠੀਕ ਆ ਜੀ, ਸਾਨੂੰ ਕੰਪਨੀ ਦਾ ਵੀ, ਆਪਾਂ ਲੋਕਲ ਕੰਪਨੀ ਇਸੇ ਕਰਕੇ ਹੀ ਫੜੀ ਹੋਈ ਆ ਕਿ ਅਸੀਂ ਇਹਨਾਂ ਦਾ ਕੱਲ੍ਹ ਨੂੰ ਕੋਈ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ, ਆਉਣ ਹੀ ਨਹੀਂ ਦੇਈਦੀ।
ਜੀ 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 ਜੀ।
ਤੇ ਕੋਈ ਵੀ ਸਾਡੇ ਤੋਂ ਕਸਟਮਰ ਆ ਕੇ ਲੈ ਕੇ ਜਾਊਗਾ, ਅਸੀਂ ਉਹਨੂੰ ਪ੍ਰੋਬਲਮ ਸਪੇਅਰ ਪਾਰਟ ਦੀ ਨਹੀਂ ਆਉਣ ਦੇਵਾਂਗੇ,
ਔਰ ਸਪੇਅਰ ਪਾਰਟਸ ਵੀ ਮੁਹੱਈਆ ਕਰਵਾਉਂਦੇ ਹੋ ਤੁਸੀਂ?
ਕਿਉਂਕਿ ਅਸੀਂ ਤੀਹ ਸਾਲ ਪੁਰਾਣੀ ਸਾਡੀ ਦੁਕਾਨ ਆ ਵੈਸੇ ਸਪੇਅਰ ਪਾਰਟ ਦੀ ਟੂ ਵੀਲਰ।
ਜੀ।
ਜੀ ਜੀ ਜੀ।
ਠੀਕ ਹੈ ਜੀ।
ਸੋ ਸ਼ਰਮਾ ਜੀ, ਜੇ ਤੁਹਾਡੇ ਕੋਲ ਕਿਸੇ ਵੀਰ ਭੈਣ ਨੇ ਆ ਕੇ ਹਨਾ ਸਕੂਟਰ ਲੈਣਾ ਹੋਵੇ, ਤੁਹਾਡੇ ਕੋਲ ਪਹੁੰਚ ਕਰਨੀ ਹੋਵੇ, ਤੇ ਤੁਸੀਂ ਆਪਣਾ ਐਡਰੈਸ ਜ਼ਰੂਰ ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂਜੀ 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 ਇਹ ਜੀ ਸਾਡੀ ਹੈ ਜੀ ਬਾਬਾ ਬੂਟਾ ਭਗਤ ਮਾਰਕੀਟ, ਟਾਂਡਾ ਉੜਮੁੜ, ਸ਼ਰਮਾ ਆਟੋ ਸੈਂਟਰ ਤੇ ਬਾਬਾ ਬੂਟਾ ਭਗਤ, ਨੀਅਰ ਬਾਬਾ ਬੂਟਾ ਭਗਤ।
ਜੀ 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 ਜੀ।
ਨ- ਫੋਨ ਨੰਬਰ ਹੈਗਾ ਜੀ ਇਕਾਨਵੇਂ ਇੱਕ ਸੌ ਛਿਆਲੀ ਪੰਜਾਹ ਤਿੰਨ ਅਠਾਸੀ।
ਜੀ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਵਾਸਤੇ।
ਮੈਂ ਕਿਹਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡਾ ਤੁਸੀਂ ਸਕੂਟਰੀਆਂ ਦੀ ਆ ਕੇ ਕਰਵਾਇਆ।
ਜੀ।
ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਸਾਡੇ ਨਾਲ ਸ਼ਰਮਾ ਏਜੰਸੀ ਦੇ ਮਾਲਕ, ਤੇ ਅੱਜ ਦੀ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।